ਉਨਾ ਵਨ ਕੌਮੀ ਝੰਡਾ ਲੈਣ ਦੀ ਰਸਮ ਅਦਾ ਕੀਤੀ ਜਾਵੇਗੀ ਸੋ ਅਸੀਂ ਕੌਮੀ ਝੰਡੇ ਦੇ ਸਤਕਾਰ ਪੇਟ ਕਰਦੇ ਹੋਏ ਆਪੋ ਆਪਣੀਆਂ ਥਾਵਾਂ ਤੇ ਖੜੇ ਹੋਵਾਂਗੇ ਸੋ ਹੁਣ ਮੁੱਖ ਮਹਿਮਾਨ ਜੀ ਵੱਲੋਂ ਸਖਿਆ ਵਿਭਾਗ ਦੇ ਮੰਤਰੀ ਸਾਹਿਬਾਨ ਉਹਦਾ ਵੱਲੋਂ ਅੱਜ ਦੇ ਜਿਹੜਾ ਪਤਰੀ ਸਮਾਗਮ ਦੀ ਮੁੱਖ ਮਹਿਮਾਨ ਜੋ ਹੁਕਮ ਕਰਨ ਭਾਈ ਜਾਰੀ ਹੈ ਉਹਦਾ ਵੱਲੋਂ ਤੋਂਮੀ ਜੱਦਾ ਜਹਾ ਆ ਗਿਆ। ਤੋਂ ਮੈਂ ਆਪਣੇ ਮੁੱਖ ਮਹਿਮਾਨ ਜੀ ਬਾਰੇ ਇਹ ਦੱਸ ਦਿਆ ਕਿ ਭਾਵੇਂ ਕਿ ਉਹ ਇਤੇ ਜਾਣ ਪਹਿਚਾਨ ਦੇ ਮਹਤਾਜ ਨਹੀਂ ਉਹਨਾਂ ਨੇ ਅਜਿਹੇ ਬਾੜ ਕੇ ਬਾਰੇ ਕਿ ਉਹਨਾਂ ਦਾ ਨਾਮ ਅੱਜ

ਇਹਦੇ ਲਈ ਮਾਰਜੁਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਜੀ ਲਗਾਤਾਰ ਕੰਮ ਕਰਦੇ ਆ। ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ, ਬੜਾ ਸਾਡਾ ਸਾਨਾ ਮੱਤਾ ਦਿਹਾੜਾ। ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰਦਾਸਪੁਰ ਵਾਸੀਆਂ ਨੂੰ ਜੋ ਆਥੇ ਵਿਕਾਸ ਕਰਦੇ ਕੀ ਕੀ ਦਿੱਤਾ ਜਾ ਰਿਹਾ ਹੈ। ਮੈਂ ਪਾਰਸਨ ਚ ਵੀ ਕਿਹਾ ਆ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵੱਡੇ ਪ੍ਰੋਜੈਕਟ ਗੁਰਦਾਸਪੁਰ ਦੇ ਲਈ ਮਾਰਦਿਕ ਮੁੱਖ ਮੰਤਰੀ ਵੱਲੋਂ ਤਿਆਰ ਕੀਤੇ ਜਾ ਰਹੇ ਆ ਮੈਨੂੰ ਲੱਗਦਾ ਵੀ ਬੜੇ ਇਤਿਹਾਸਿਕ ਪ੍ਰੋਜੈਕਟ ਹੋਣਗੇ ਜਰਾ ਉਹ ਜੰਮੂ ਕਟਰਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ ਉਹਦਾ ਜਿਹੜਾ ਰੜਕਾਈ ਵੀ ਅੜਿਆ ਹੋਇਆ ਉਹ ਨੂੰ ਨਹੀਂ ਕਹਣਾ ਚਾਹੀਦਾ ਨਹੀਂ ਮੇਰਾ ਖਿਆਲ ਹੈ ਕੋਈ ਇੱਕ ਥਾਮਾ ਦਿਆ ਉਹਨੂੰ ਸ਼ਾਰਟ ਆਊਟ ਕਰਾਂਗੇ ਮਸਲੇ ਨੂੰ ਕਿਉਂਕਿ ਉਹ ਜ਼ਰੂਰੀ ਹੈ ਬਣਨਾ ਪਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਾਜਬ ਰੇਟ ਮਿਲ ਜਾਣ ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ ਹੈ ਸਰਕਾਰ ਲਗਾਤਾਰ ਉਹ ਤੇ ਪਹਿਲ ਕਦਮ ਵੀ ਕਰ ਰਹੀ ਹੈ